ਤੇ ਆਹ ਉੱਨੀ ਸੌ ਸੰਤਾਲੀ ਅਗਸਤ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਜਿਹੜੇ ਦੇਸ਼ ਦੇ ਲੋਕ ਸੀ, ਉਹ ਇੱਦਾਂ ਆ ਕੇ ਚੜ੍ਹ ਗਏ ਸੀ ਉੱਪਰ, ਹੈ ਨਾ, ਸਾਰੇ ਇਹਦੇ ਉੱਪਰ ਆਜ਼ਾਦੀ ਮਿਲਣ ਤੋਂ ਬਾਅਦ। ਆ ਦੇਖੋ ਕਿੱਦਾਂ ਭੀੜ ਲੱਗੀ ਹੋਈ ਹੈ। ਸੋ ਦੋਸਤੋ, ਤੁਹਾਨੂੰ ਇਸ ਦੂਸਰੇ ਐਂਗਲ ਤੋਂ ਮੈਂ ਦਿਖਾ ਰਿਹਾ ਇੰਡੀਆ ਗੇਟਾਂ। ਦੇਖੋ ਕਿੰਨੀਆਂ ਇੱਟਾਂ ਜਿਹੜੇ ਕਿ ਕਿੰਨੇ ਨਾਮ ਹੋਣਗੇ ਜਿਹੜੇ ਇੱਥੇ ਲਿਖੇ ਹੋਏ ਨੇ। ਸੋ ਦੋਸਤੋ, ਉਸ ਵੇਲੇ ਜਿਹੜਾ ਕੀ ਆ ਉੱਨੀ ਸੌ ਇੱਕੀ ਤੋਂ ਲੈ ਕੇ ਉੱਨੀ ਸੌ ਇਕੱਤੀ ਦੇ ਵਿੱਚ ਜਿਹੜੇ ਕੀ ਆ ਸਾਰੇ ਅੱਖਰ ਆ ਇਹ ਪਰੋਏ ਗਏ ਹੋਣਗੇ ਔਰ ਇੱਥੇ ਲਿਖੇ ਗਏ ਹੋਣਗੇ। ਸੋ ਇਹ ਛੋਟੀ ਗੱਲ ਨਹੀਂ ਆ, ਬਹੁਤ ਵੱਡੀ ਗੱਲ ਆ ਦੋਸਤੋ। ਇਹ ਜਦੋਂ ਪਹਿਲਾ ਵਿਸ਼ਵ ਯੁੱਧ ਹੋਇਆ ਸੀਗਾ, ਉਸ ਵੇਲੇ ਦੀਆਂ ਗੱਲਾਂ ਆ। ਬਿਆਸੀ ਹਜ਼ਾਰ ਸੈਨਿਕ ਉਸ ਵੇਲੇ ਸ਼ਹੀਦ ਹੋਏ ਸੀ, ਉਹਨਾਂ ਦੀ ਯਾਦ ਦੇ ਵਿੱਚ ਇੰਡੀਆ ਗੇਟ ਬਣਾਇਆ ਹੋਇਆ। ਜੇ ਕੋਈ ਤੁਹਾਨੂੰ ਪੁੱਛੇ ਬੱਚਿਓ, ਸਵਾਲ ਇਹ ਆ ਵੀ ਇੰਡੀਆ ਗੇਟ ਕਿਉਂ ਬਣਾਇਆ ਗਿਆ, ਤੇ ਇਸ ਵੇਲੇ ਇਹਦਾ ਇਹਦਾ ਉੱਤਰ ਆ ਦੋਸਤੋ ਵੀ ਇਹ ਸ਼ਹੀਦਾਂ ਦੀ ਯਾਦ ਦੇ ਵਿੱਚ ਉਹਨਾਂ ਨੂੰ ਸਮਰਪਿਤ ਕੀਤਾ ਗਿਆ। ਉਹਨਾਂ ਦੇ ਨਾਮ ਲਿਖ ਕੇ ਜਿਹੜੇ ਕੀ ਆ ਬਿਆਸੀ ਹਜ਼ਾਰ ਸੈਨਿਕਾਂ ਦੇ ਨਾਮ ਇਹਦੇ ਉੱਪਰ ਉੱਕਰੇ ਹੋਏ ਨੇ ਔਰ ਇਹਦੀ ਉਚਾਈ ਆ ਬਤਾਲੀ ਮੀਟਰ ਦੇ ਆਸ-ਪਾਸ। ਤੇ ਦੋਸਤੋ, ਤੁਸੀਂ ਜਿਹੜਾ ਕਿ ਇੱਥੇ ਆ ਕੇ ਇਹਦਾ ਆਪਣੇ ਬੱਚਿਆਂ ਨੂੰ ਦਿਖਾ ਸਕਦੇ ਆ। ਤੇ ਇਹਦੇ ਆਹ ਫੁਆਰੇ ਦੇਖੋ, ਕਿੰਨੇ ਮਨਮੋਹਕ ਜਿਹੜਾ ਦ੍ਰਿਸ਼ ਆ। ਸ਼ੇਰਾਂ ਦੇ ਮੂੰਹ ਚੋਂ ਪਾਣੀ ਡਿੱਗ ਰਿਹਾ। ਸ਼ੇਰ ਜਿਹੜਾ ਕੀ ਆ ਸ਼ਿਕਾਰੀ ਦਾ ਰੂਪ ਆ, ਵੈਸੇ ਉਹਦਾ ਖਾਂਦਾ ਹੀ ਆ, ਪਰ ਜਿਹੜਾ ਫੁਆਰੇ ਆ ਉਹ ਬਾਹਰ ਕੱਢ ਰਹੇ ਨੇ ਪਾਣੀ। ਤੇ ਅਸੀਂ ਤੁਹਾਨੂੰ ਦੂਸਰੇ ਐਂਗਲ ਤੋਂ ਵੀ ਦਿਖਾ ਰਹੇ ਆ ਤੇ ਇਧਰੋਂ ਵੀ ਜਿਹੜਾ ਤੁਸੀਂ ਆ ਕੇ ਦੇਖ ਸਕਦੇ ਆ। ਤੇ ਫੁੱਲ ਆ ਜਿਹੜੇ ਇਹ ਆਹ ਫੁੱਲ ਆ ਕੰਡਿਆਂ ਵਾਲਾ ਜਿਹੜਾ ਦੋਸਤੋ, ਆਹ ਫੁੱਲ ਆ, ਮੈਂ ਤੁਹਾਨੂੰ ਦਿਖਾਣਾ। ਨਾਲ ਦੀ ਨਾਲ ਇਹ ਵੀ ਜਾਣਕਾਰੀ ਦੇਣੀ ਜ਼ਰੂਰੀ ਆ। ਤੇ ਦੋਸਤੋ, ਇਸ ਫੁੱਲ ਨੂੰ ਜਿੱਥੇ ਮਰਜ਼ੀ ਲਾ ਦਿਓ, ਚਾਹੇ ਰੇਗਿਸਤਾਨ 'ਚ ਲਾ ਦਿਓ ਇਹ ਉੱਥੇ ਵੀ ਹੋ ਜਾਂਦਾ, ਨਾਰਮਲ 'ਚ ਲਾ ਦਿਓ ਉੱਥੇ ਵੀ ਹੋ ਜਾਂਦਾ, ਕਿਉਂਕਿ ਇਹਦੇ ਜਿਹੜੇ ਫੁੱਲਾਂ ਦੀ ਗੱਲਬਾਤ ਆ, ਇਹਦੇ ਵਿੱਚ ਤਾਕਤ ਹੀ ਇੰਨੀ ਆ, ਦਮ ਹੀ ਇੰਨਾ ਆ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਮੈਂ ਤੁਹਾਡਾ ਆਪਣਾ Kulveer sadhra Nawanshahr। ਦੋਸਤੋ, ਅੱਜ ਤੁਹਾਨੂੰ ਲੈ ਕੇ ਆਇਆ ਦੇਸ਼ ਦੀ ਰਾਜਧਾਨੀ ਦਿੱਲੀ ਤੋਂ। ਤੁਹਾਡਾ ਸਵਾਗਤ ਆ ਸਾਡੇ ਪੇਜ ਦੇ ਉੱਪਰ, Farming travels ਦੇ ਉੱਪਰ। ਦੋਸਤੋ, ਤੁਹਾਨੂੰ ਮੈਂ ਦੱਸ ਦਵਾਂ ਕਿ ਜਿਹੜੀ ਪਿੱਛੇ ਆ ਇਮਾਰਤ ਤੁਸੀਂ ਦੇਖ ਰਹੇ ਹੋ, ਇਹ ਹੈਗਾ ਇੰਡੀਆ ਗੇਟ ਔਰ ਦੇਸ਼ ਧਰੋਹਰ ਕਹਿ ਸਕਦੇ ਆ। ਇਸ ਦਾ ਜਿਹੜਾ ਡਿਜ਼ਾਈਨ ਸੀਗਾ ਉਹ ਐਡਵਿਨ ਵੱਲੋਂ ਉੱਨੀ ਸੌ ਇੱਕੀ ਦੇ ਵਿੱਚ ਜਿਹੜਾ ਕਿ ਇਹਦੀ ਸਥਾਪਨਾ ਕੀਤੀ ਗਈ, ਬਣਾਉਣਾ ਸ਼ੁਰੂ ਕੀਤਾ ਤੇ ਉੱਨੀ ਸੌ ਇਕੱਤੀ ਦੇ ਵਿੱਚ ਇਹ ਜਿਹੜਾ ਕੀ ਆ ਬਣ ਕੇ ਤਿਆਰ ਹੋ ਗਿਆ। ਔਰ ਇਹਦੇ ਬਣਾਉਣ ਦੇ ਪਿੱਛੇ ਮੁੱਖ ਕਾਰਨ ਸੀਗਾ ਜਿਹੜੇ ਕੀ ਆ ਉੱਨੀ ਸੌ ਚੌਦਾਂ ਤੋਂ ਲੈ ਕੇ ਉੱਨੀ ਸੌ ਇੱਕੀ ਦੇ ਵਿੱਚ ਜਿਹੜੇ ਵਿਸ਼ਵ ਯੁੱਧ ਦੇ ਵਿੱਚ ਬਿਆਸੀ ਹਜ਼ਾਰ ਸੈਨਿਕ ਜਿਹੜੇ ਕੀ ਆ ਸ਼ਹੀਦ ਹੋ ਗਏ ਸੀਗੇ, ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਇਹ ਇੰਡੀਆ ਗੇਟ ਆ ਜਿਹੜਾ ਉਹ ਬਣਾਇਆ ਗਿਆ ਸੀ। ਸੋ ਇਸ ਤੋਂ ਇੰਡੀਆ ਗੇਟ ਆ ਆਲੇ ਦੁਆਲੇ ਬਹੁਤ ਹੀ ਚੰਗਾ ਵਧੀਆ ਵਿਊ ਆ ਤੇ ਫੁਆਰੇ ਆ ਇੱਧਰਲੇ ਸੱਜੇ ਹੱਥ ਖੱਬੇ ਹੱਥ ਦੋਨੋਂ, ਤੇ ਸਾਹਮਣੇ ਜਿਹੜੇ ਕੀ ਸੁਭਾਸ਼ ਚੰਦਰ ਬੋਸ ਦੀ ਆ ਜਿਹੜੀ ਜਿਹੜੀ ਤਸਵੀਰ ਆ, ਸਟੈਚੂ ਲੱਗਾ ਹੋਇਆ। ਅੰਗਰੇਜ਼ ਐਡਮਿਨ ਵੱਲੋਂ ਜਿਹੜਾ ਕੀ ਆ ਉਸ ਦੇ ਵੱਲੋਂ ਡਿਜ਼ਾਈਨ ਕੀਤਾ ਗਿਆ ਸੀਗਾ ਤੇ ਇਹਨੂੰ ਜਿਹੜਾ ਕੀ ਆ ਉੱਨੀ ਸੌ ਇੱਕੀ ਦੇ ਵਿੱਚ ਜਿਹੜਾ ਕੀ ਆ ਬਣਾਉਣਾ ਸ਼ੁਰੂ ਕੀਤਾ ਔਰ ਉੱਨੀ ਸੌ ਇਕੱਤੀ ਦੇ ਵਿੱਚ ਇਹ ਬਣਾ ਕੇ ਤਿਆਰ ਹੋ ਗਿਆ ਸੀਗਾ। ਇੱਕ ਖਾਸ ਗੱਲ ਮੈਂ ਦੋਸਤੋ ਤੁਹਾਨੂੰ ਹੋਰ ਦੱਸਾਂ ਤੇ ਦੋਸਤੋ, ਜਿੰਨੇ ਵੀ ਨਾ ਉਹ ਇੰਡੀਆ ਗੇਟ ਦੇ ਉੱਪਰ ਜਿੰਨੇ ਵੀ ਪੱਥਰ ਜਾਂ ਜਿੰਨੇ ਵੀ ਤੁਹਾਨੂੰ ਇੱਟਾਂ ਦੇ ਰੂਪ ਦੇ ਵਿੱਚ ਕੁਝ ਦਿਖ ਰਿਹਾ, ਤੇ ਇਸ ਇਹਨਾਂ ਦੇ ਉੱਪਰ ਕੱਲੇ ਕੱਲੇ ਦੇ ਉੱਪਰ ਉਹ ਸੈਨਿਕ ਦਾ ਨਾਮ ਲਿਖਿਆ ਹੋਇਆ, ਜਿਵੇਂ ਕਿ ਉਹ ਦੇਖੋ ਕੱਲੇ ਕੱਲੇ ਚਾਰ ਚੁਫੇਰੇ ਤੇ ਬਤਾਲੀ ਮੀਟਰ ਉੱਚਾ ਤੇ ਬਹੁਤ ਆਲੇ ਦੁਆਲੇ ਨੂੰ ਕਾਫੀ ਵਿਸ਼ਾਲ ਦਿਖਦਾ। ਤੇ ਉੱਨੀ ਸੌ ਇਕੱਤੀ ਦੇ ਵਿੱਚ ਇਹ ਬਣ ਕੇ ਜਿਹੜਾ ਤਿਆਰ ਹੋ ਗਿਆ। ਤੇ ਮੈਂ ਇਹਦੀਆਂ ਫੋਟੋਆਂ ਵੀ ਪਾਉਂਗਾ ਜਿਹੜੀਆਂ ਕਿ ਪੁਰਾਣੀਆਂ ਆ। ਤੇ ਉਹ ਦੋਸਤੋ ਕੱਲੇ ਕੱਲੇ ਇੱਟ ਦੇ ਉੱਪਰ, ਕੱਲੀ ਕੱਲੇ ਜਗ੍ਹਾ ਦੇ ਉੱਪਰ ਨਾਮ ਆ। ਤੇ ਇਹ ਜਿਹੜੀ ਚੀਜ਼ ਆ ਨਾ, ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾ ਲਿਓ, ਕਿਉਂਕਿ ਇਹ ਸ਼ਹੀਦਾਂ ਨੂੰ ਸਮਰਪਿਤ ਆ ਇਹ, ਤੇ ਜਿਹੜੇ ਸ਼ਹੀਦਾਂ ਦੀ ਯਾਦ ਦੇ ਵਿੱਚ ਬਣਾਇਆ ਗਿਆ। ਸੋ ਆਹ ਜਿਹੜੇ ਆਪਣੇ ਸੁਭਾਸ਼ ਚੰਦਰ ਬੋਸ ਜੀ ਦਾ ਸਟੈਚੂ ਆ ਸਾਹਮਣੇ ਤੁਸੀਂ ਦੇਖ ਸਕਦੇ ਆ। ਤੇ ਉਸ ਤੋਂ ਬਾਅਦ ਜਿਹੜੀ ਕਿ ਅਗਲੀ ਮੂਰਤੀ ਆ ਉਹ ਜਿਹੜੇ ਤਿੰਨ ਸ਼ੇਰ ਆ, ਉਹ ਦੇਖੋ ਤਾਂ ਪਿੱਛੇ ਜਿਹੜੀ ਕੀ ਆ ਤੇ ਤਿੰਨ ਸ਼ੇਰ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਜ਼ੂਮ ਕਰਕੇ ਦਿਖਾਓ ਜੇਕਰ ਦਿਖਦੀ ਆ। ਤੇ ਉਹ ਆਪਣੇ ਜਿਹੜੇ ਫਲੈਗ ਦੇ ਕੋਲ ਤਿੰਨ ਸ਼ੇਰ ਲੱਗੇ ਹੋਏ ਆ, ਤੇ ਉਹ ਸਾਡੇ ਕਹਿ ਸਕਦੇ ਆ ਕਿ ਆਪਣੇ ਇੰਡੀਆ ਦੀ ਨਿਸ਼ਾਨੀ ਆ। ਦੋਸਤੋ, ਤੁਸੀਂ ਸਾਹਮਣੇ ਦੇਖ ਸਕਦੇ ਆ ਬਹੁਤ ਜ਼ਿਆਦਾ ਜਿਵੇਂ ਕੋਰੀਅਨ ਹੋ ਗਏ, ਗੋਰੇ ਹੋ ਗਏ ਜਾਂ ਹੋਰ ਬਹੁਤ ਵਿਦੇਸ਼ੀ ਹੋ ਗਏ, ਉਹ ਦੇਖਣ ਆਉਂਦੇ ਆ ਇਹਨੂੰ, ਕਿਉਂਕਿ ਇਹਨਾਂ ਦੇ ਵਿੱਚ ਜਿਹੜੇ ਗੋਰਿਆਂ ਦੇ ਨਾਮ ਵੀ ਆ ਉੱਪਰ ਲਿਖੇ ਹੋਏ ਨੇ। ਬਿਆਸੀ ਹਜ਼ਾਰ ਸੈਨਿਕ ਆ ਜਿਹੜਾ, ਕਿਉਂਕਿ ਉਹ ਉੱਨੀ ਸੌ ਇੱਕੀ ਦੇ ਵਿੱਚ ਉਸ ਵੇਲੇ ਗੋਰੇ ਐਡਵਿਨ ਵੱਲੋਂ ਜਿਹੜਾ ਕੀ ਆ ਡਿਜ਼ਾਈਨ ਕੀਤਾ ਗਿਆ ਸੀਗਾ। ਸੋ ਸੁਭਾਵਿਕ ਆ ਤੇ ਕਿੰਨੇ ਸ਼ਹੀਦਾਂ ਦੇ ਨਾਮ ਆ ਤੇ ਵੱਖ-ਵੱਖ ਦੇਸ਼ਾਂ ਦੇ ਜਾਂ ਵੱਖ-ਵੱਖ ਜਿਹੜੇ ਲੋਕ ਸੀਗੇ ਸ਼ਹੀਦ ਹੋਏ ਸੀ ਉਹਨਾਂ ਦੇ ਨਾਮ ਆ ਇਹਨਾਂ ਦੇ ਉੱਪਰ। ਸੋ ਇੱਧਰ ਦੋਸਤੋ ਸੁਭਾਸ਼ ਚੰਦਰ ਬੋਸ ਜੀ ਦੀ ਜਿਹੜੀ ਸਟੈਚੂ ਆ ਤੇ ਸਲੂਟ ਕਰ ਰਿਹਾ ਤੇ ਇਹ ਇਹਦਾ ਪ੍ਰਤੀਕ ਦੱਸ ਰਿਹਾ ਵੀ ਸ਼ਹੀਦਾਂ ਨੂੰ ਸਲੂਟ ਆ। ਤੇ ਜੇਕਰ ਆਪਾਂ ਦੇਖੀਏ ਇਹਦਾ ਏਰੀਆ ਦੋਸਤੋ, ਤੇ ਏਰੀਆ ਇਹਦਾ ਬਹੁਤ ਵੱਡਾ ਹੈ। ਤੇ ਇਹਦੇ ਸਾਹਮਣੇ ਹੀ ਜਿਹੜਾ ਕੀ ਆ ਰਾਸ਼ਟਰਪਤੀ ਭਵਨ ਆ। ਤੇ ਸਾਹਮਣੇ ਨੂੰ ਜਦੋਂ ਤੁਸੀਂ ਦੇਖਦੇ ਆ ਛੱਬੀ ਜਨਵਰੀ ਜਾਂ ਕੋਈ ਹੋਰ ਪਰੇਡ ਹੁੰਦੀ ਹੈ, ਜਿਹੜੀ ਵੱਡੀ ਵੱਡੇ ਫੰਕਸ਼ਨ ਹੁੰਦੇ ਆ, ਇਹ ਉਹ ਇਹੀ ਜਗ੍ਹਾ ਹੈ ਦੋਸਤੋ, ਤੇ ਜਿਹੜਾ ਕੀ ਹੈ ਜਿੱਥੇ ਆਪਣੇ ਸਾਰੇ ਵੱਡੇ ਫੰਕਸ਼ਨ ਹੁੰਦੇ ਆ ਦੋਸਤੋ। ਤੇ ਇਹਦੇ ਨਾਲ ਹੀ ਨਾ ਜਿਹੜਾ ਕੀ ਆ ਜਿੱਦਾਂ ਸੁਭਾਸ਼ ਚੰਦਰ ਜੀ ਬੋਸ ਦਾ ਸਟੈਚੂ ਲੱਗਾ, ਉਹ ਤੋਂ ਪਿਛਲੇ ਪਾਸੇ ਹੈਗਾ ਨੈਸ਼ਨਲ ਵਾਰ ਮੈਮੋਰੀਅਲ, ਤੇ ਜਿਹੜਾ ਕਿ ਇੱਥੇ ਕੱਲੇ ਕੱਲੇ ਨਾ ਸੈਨਿਕ ਦਾ ਨਾਮ ਆ। ਤੁਸੀਂ ਇੱਥੇ ਜਾ ਕੇ ਵਿਜ਼ਿਟ ਕਰ ਸਕਦੇ ਆ ਤੇ ਜਿਹੜੇ ਵੀ ਸਮੇਂ ਆਵੋ। ਤੇ ਇੰਡੀਆ ਗੇਟ ਤੋਂ ਜਿਹੜਾ ਬਿਲਕੁਲ ਸਾਹਮਣੇ ਆ ਤਿੰਨ ਸ਼ੇਰ ਆ ਜਿਹੜੇ ਸਾਡੇ ਰਾਸ਼ਟਰੀ ਚਿੰਨ੍ਹ ਆ ਜਿਹੜਾ ਸਾਡਾ, ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਜ਼ੂਮ ਕਰਕੇ ਜ਼ਰੂਰ ਦਿਖਾਇਆ ਜਾਵੇ। ਤੇ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ ਉਹ ਸਾਡਾ ਰਾਸ਼ਟਰੀ ਚਿੰਨ੍ਹ ਆ। ਤਾਂ ਇੱਥੇ ਜਿਹੜਾ ਵਾਰ ਮੈਮੋਰੀਅਲ ਆ, ਤੇ ਇੱਥੇ ਕੱਲੇ ਕੱਲੇ ਪੱਥਰ ਦੇ ਉੱਪਰ ਜਿਹੜਾ ਕੀ ਆ ਸੈਨਿਕਾਂ ਦਾ ਜਿਹੜੇ ਸ਼ਹੀਦ ਹੋ ਚੁੱਕੇ ਆ ਉਹਨਾਂ ਦਾ ਨਾਮ ਲਿਖਿਆ ਹੋਇਆ। ਤੇ ਬਹੁਤ ਸਾਰੇ ਜਿਹੜੇ ਸੈਲਾਨੀ ਆ ਉਹ ਆਉਂਦੇ ਆ ਦੇਖਣ ਇਸ ਚੀਜ਼ ਨੂੰ, ਤੇ ਬਹੁਤ ਵਧੀਆ ਸਾਫ ਸੁਥਰਾ ਇੱਥੇ ਜਿਹੜਾ ਕਿ ਮਾਹੌਲ ਆ। ਤੇ ਤੁਸੀਂ ਇਹ ਦੇਖ ਸਕਦੇ ਆ ਜਿਹੜਾ ਕਿ ਸਾਰਾ ਕੁਝ ਇਹ ਦਿੱਲੀ ਦੇ ਇੰਡੀਆ ਗੇਟ ਦੇ ਉੱਪਰ ਆ ਦੋਸਤੋ। ਇੰਨੇ ਪੇੜ ਪੌਦੇ ਆ ਨਾ ਇੱਥੇ, ਇਹਨਾਂ ਨੂੰ ਦੇਖ ਕੇ ਰੂਹ ਖੁਸ਼ ਹੋ ਗਈ ਕਿ ਇੰਨੇ ਪੇੜ ਪੌਦੇ ਮੈਂ ਦਿੱਲੀ 'ਚ ਨਹੀਂ ਦੇਖੇ। ਜਾਂ ਦੇਖੋ ਜਿਵੇਂ ਨਿੰਮਾਂ ਦੇਖ ਲਓ, ਹੋਰ ਬਹੁਤ ਕੁਝ ਲੱਗਾ ਹੋਇਆ ਤੇ ਪੂਰਾ ਜਾਣੀ ਕਹਿ ਲਓ ਵੀ ਹਰਾ ਭਰਾ ਜਿਹੜੀ ਚੀਜ਼ ਆ ਤੇ ਉਹ ਬਣਾਈ ਹੋਈ ਆ। ਹਾਂਜੀ ਦੋਸਤੋ, ਇੰਡੀਆ ਗੇਟ ਦੇ ਉੱਪਰੋਂ ਆ ਵਿਊ ਦੇਖਿਓ ਕਿੰਨਾ ਬਹੁਤ ਸੋਹਣਾ ਲੱਗਦਾ। ਮੈਨੂੰ ਲੱਗਦਾ ਜੇਕਰ ਤੁਸੀਂ ਦਸ ਕੁ ਮਿੰਟ ਲਈ ਆਉਂਗੇ ਨਾ, ਤੁਸੀਂ ਜ਼ਿਆਦਾ ਟਾਈਮ ਇੱਥੇ ਗੁਜ਼ਾਰ ਕੇ ਜਾਓਗੇ। ਤੇ ਆ ਪੇੜ ਪੌਦੇ ਦੇਖੋ ਇੱਥੇ ਕਿੰਨੇ ਸੋਹਣੀ ਹਰਿਆਲੀ ਆ। ਤੇ ਆ ਜਿਵੇਂ ਕਿ ਆਪਣੇ ਪਿੰਡਾਂ 'ਚ ਵੀ ਜਿਹੜੇ ਪੇੜ ਪੌਦੇ ਅਲੋਪ ਹੋ ਚੁੱਕੇ ਆ, ਤੇ ਉਹ ਵੀ ਮੈਂ ਤੁਹਾਨੂੰ ਦਿਖਾਲਣ ਲੱਗਾ। ਹਰਿਆਲੀ ਔਰ ਸੋਹਣਾ ਕਿੰਨਾ ਬਣਾਇਆ, ਜਿਵੇਂ ਕਿ ਆਪਣੇ ਨਾ ਪਿੰਡਾਂ ਦੇ ਵਿੱਚ ਜਾਂ ਆਲੇ ਦੁਆਲੇ ਜਿਹੜਾ ਏਰੀਆ ਆਪਾਂ ਜੇ ਉਹਨਾਂ ਦੇ ਵਿੱਚ ਵੀ ਥੋੜ੍ਹਾ ਥੋੜ੍ਹਾ ਇੰਨਾ ਦਾ ਥੈਂ ਬਣਾਉਣ ਲੱਗੀਏ ਨਾ, ਤੇ ਆਲਾ ਦੁਆਲਾ ਸਾਰਾ ਸਾਫ਼ ਹੋ ਜਾਵੇਗਾ।
ਸੋ ਆਹ ਪਾਰਕਾਂ ਆ ਡਿਜ਼ਾਈਨ ਕੀਤੀਆਂ ਹੋਈਆਂ, ਹਰਿਆਲੀ ਦੇਖੋ ਕਿੰਨੀ ਸੋਹਣੀ ਆ, ਜਿਵੇਂ ਤਰੋ ਤਾਜ਼ਾ। ਤੇ ਪੇੜ ਆ ਜਿਹੜੇ ਆ, ਨਿੰਮਾਂ ਦੇਖੋ ਇੱਥੇ ਕਿੱਡ ਕਿੱਡੀਆਂ ਆ, ਤੇ ਆਪਣੇ ਵਾਲੇ ਕਹਿੰਦੇ ਨਿੰਮਾਂ ਸੁੱਕ ਚੱਲੀਆਂ, ਤੇ ਦੋਸਤੋ ਇੱਥੇ ਦੇਖੋ ਹਰੀਆਂ ਭਰੀਆਂ ਆ। ਤੇ ਆ ਪਿਲਕਣਾ ਆ, ਬੋਹੜ ਆ, ਬਹੁਤ ਹੋਰ ਬਹੁਤ ਜਾਣੀ ਕਿ ਪੁਰਾਤਨ ਜਿਹੜੇ ਵੱਡੇ ਵੱਡੇ ਦਰਖਤ ਆ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜਾਂਦੇ ਆ। ਸੋ ਤੁਸੀਂ ਇਹਨਾਂ ਦਾ ਆਨੰਦ ਵੀ ਜਿਹੜਾ ਇੱਥੇ ਉਠਾ ਸਕਦੇ ਆ। ਸੋ ਸਾਰੇ ਦਰਖਤ ਵੱਡੇ ਵੱਡੇ ਆ ਤੇ ਜਿਹੜੇ ਕਿ ਆਪਣੇ ਜ਼ਿਆਦਾਤਰ ਸਾਨੂੰ ਲੱਭਦੇ ਨਹੀਂ, ਉਹ ਇੱਥੇ ਆਮ ਲੱਗੇ ਹੋਏ ਨੇ ਦੋਸਤੋ ਇੰਡੀਆ ਗੇਟ ਦੇ ਉੱਪਰ। ਤੇ ਤੁਸੀਂ ਇਹ ਚੀਜ਼ਾਂ ਆ ਕੇ ਇੱਥੇ ਨੋਟਿਸ ਕਰ ਸਕਦੇ ਆ, ਤੁਸੀਂ ਬੈਠ ਕੇ ਇਹਨਾਂ ਦਾ ਆਨੰਦ ਲੈ ਸਕਦੇ ਆ। ਇਹ ਆਮ ਚੀਜ਼ਾਂ ਨਹੀਂ ਹੈਗੀਆਂ ਦੋਸਤੋ, ਜੇਕਰ ਆਪਣੇ ਨਿਆਣਿਆਂ ਨੂੰ ਤੁਸੀਂ ਦਿਖਾ ਲਓਗੇ ਤਾਂ ਹੀ ਉਹਨਾਂ ਨੂੰ ਪਤਾ ਲੱਗੇਗਾ ਭਾਈ ਇੱਥੇ ਸਾਡੇ ਦੇਸ਼ ਦੇ ਵਿੱਚ ਹੈ ਕੀ ਕੀ ਆ। ਸੋ ਬਾਕੀ ਅਸੀਂ ਵੀ ਤੁਹਾਡੇ ਵਾਂਗੂ ਜਿਹੜਾ ਕਿ ਅੱਗੇ ਤੋਂ ਅੱਗੇ ਵਧਦੇ ਹੋਏ ਆਪਾਂ ਹੁਣ ਤੁਹਾਡੇ ਕੈਮਰੇ ਦੀ ਅੱਖ ਦੇ ਨਾਲ ਜਿਹੜਾ ਦਿਖਾ ਰਹੇ ਹਾਂ। ਸੋ ਦੋਸਤੋ ਨਿੰਮ ਦੇਖੋ ਕਿੱਡੀ ਤਕੜੀ ਆ, ਆਹ ਦੇਖੋ ਕਿੱਡੀ ਬੜੀ ਨਿੰਮ ਆ, ਕਿੰਨਾ ਪਰ ਕਿੰਨੀ ਪੁਰਾਣੀ ਹੋਵੇਗੀ ਔਰ ਕਿੰਨੀ ਜਿਹੜੀ ਕੀ ਹੈ ਸ਼ਾਨਦਾਰ ਚੀਜ਼ ਆ ਦੋਸਤੋ। ਆਪਣੇ ਜੇਕਰ ਇੱਥੇ ਇੱਕ ਅੱਧੀ ਨਿੰਮ ਹੋਵੇ, ਮੈਂ ਕਹਿੰਦਾ ਤੁਸੀਂ ਉਹਨਾਂ ਨੇ ਭਾਵੇਂ ਦਾਤਣਾ ਕਰ ਕਰ ਜਿੰਨੀਆਂ ਮਰਜ਼ੀ ਆਪਣੇ ਦੰਦ ਚਮਕਾ ਲਿਓ। ਇੱਦਾਂ ਦੇ ਦਰਖਤ ਤੁਸੀਂ ਆਪ ਆਪਣੇ ਘਰਾਂ ਦੇ ਵਿੱਚ ਵੀ ਲਾਉਣ ਦੀ ਕੋਸ਼ਿਸ਼ ਕਰਿਆ ਕਰੋ। ਔਰ ਇੱਥੇ ਇੱਕ ਦੂਜੀ ਖਾਸ ਗੱਲ ਦੇਖੀ, ਜਿਵੇਂ ਕਿ ਆਹ ਬਾੜ ਆ, ਕਟਿੰਗ ਆ, ਤੇ ਦੋਸਤੋ ਇਹਦਾ ਇਹਦੀ ਇਹਦੀ ਜਿਹੜੀ ਹਰਿਆਲੀ ਆ ਨਾ ਉਹ ਦੇਖੋ, ਤੇ ਇਹਦਾ ਰੰਗ ਆ ਇਹਦਾ ਹੋਰੇ ਟਾਈਪ ਦਾ, ਆਪਣੇ ਘਰਾਂ 'ਚ ਰੰਗ ਇੱਦਾਂ ਦਾ ਨਹੀਂ ਬਣਦਾ, ਨਾ ਇੰਨਾ ਪੱਤਾ ਵਧੀਆ, ਕਿਉਂਕਿ ਇਹ ਕੀ ਆ ਇੱਥੇ ਇਹਨਾਂ ਨੂੰ ਪੂਰੇ ਪੌਸ਼ਟਿਕ ਤੱਤ ਜਿਹੜੇ ਪਾ ਕੇ ਨਾ ਦੁਬਾਰਾ ਇਹਦੀ ਦੇਖ ਰੇਖ ਕੀਤੀ ਜਾਂਦੀ ਹੈ, ਕਿਉਂਕਿ ਇਹ ਇੱਥੇ ਆਪਣਾ ਜਿਹੜੇ ਸੈਲਾਨੀਆਂ ਟੂਰਿਸਟ ਪਲੇਸ ਆ, ਤੋਂ ਜਿਹੜੇ ਪੇੜ ਪੌਦੇ ਵੀ ਆ ਉਹਨਾਂ ਨੂੰ ਵੀ ਚੰਗੀ ਤਰ੍ਹਾਂ ਡਿਜ਼ਾਈਨ ਕੀਤਾ ਜਾਂਦਾ। ਤੇ ਗੱਡੀ ਪਾਰਕ, ਕਾਰ ਪਾਰਕ ਆ ਜਿਹੜੀ ਇਹਦੇ ਸਾਹਮਣੇ ਹੀ ਆ ਦੋਸਤੋ ਬਿਲਕੁਲ। ਜਦੋਂ ਤੁਸੀਂ ਆਉਂਦੇ ਆ ਤੇ ਕਾਰ ਪਾਰਕ ਉੱਥੇ ਗੱਡੀ ਖੜ੍ਹੀ ਕਰਕੇ ਤੇ ਤੁਸੀਂ ਤੁਰ ਕੇ ਆ ਜਿਹੜਾ ਅੰਡਰਪਾਸ ਦੇ ਥਰੂ ਅੰਦਰ ਆ ਸਕਦੇ, ਆਪਣਾ ਸਮਾਂ ਬਿਤਾ ਸਕਦੇ ਆ। ਜਦੋਂ ਆਪਾਂ ਦਸ ਮਿੰਟ ਦੇ ਲਈ ਆਉਂਦੇ ਆ ਤੇ ਇੱਥੇ ਤੁਸੀਂ ਜ਼ਿਆਦਾ ਟਾਈਮ ਜਿਹੜਾ ਸਮਾਂ ਹੈ ਤੁਸੀਂ ਬਿਤਾ ਪਾਉਂਗੇ, ਕਿਉਂਕਿ ਜਿਹੜਾ ਕਿ ਇੱਥੇ ਨਾ ਇੱਥੇ ਦਾ ਦ੍ਰਿਸ਼ ਆ ਉਹ ਬਹੁਤ ਜ਼ਿਆਦਾ ਵਧੀਆ ਬਣਾਇਆ ਹੋਇਆ। ਸੋ ਸੈਲਾਨੀ ਆ ਜਿਹੜੇ ਉਹ ਤਾਂ ਹੀ ਵੱਧ ਤੋਂ ਵੱਧ ਜਿਹੜੇ ਇੱਥੇ ਆਉਂਦੇ ਆ, ਕਿਉਂਕਿ ਇੱਥੇ ਇੱਕ ਸ਼ਾਂਤੀ ਆ, ਪੇੜ ਪੌਦੇ ਬਹੁਤ ਆ, ਬੈਠਣ ਨੂੰ ਬਹੁਤ ਜਗ੍ਹਾ ਆ ਤੇ ਸ਼ਾਂਤੀ ਨਾਲ ਦੇਖੋ ਜਾਮਣਾ ਦੇਖੋ ਕਿੱਡੀ ਪੁਰਾਣੀ ਜਾਮਣ ਆ ਦੋਸਤੋ, ਕਿੱਡੀ ਵੱਡੀ ਜਾਮਣ ਆ। ਇੱਦਾਂ ਜਿਹੜੇ ਦਰਖਤ ਆ ਨਾ ਦੋਸਤੋ, ਬਹੁਤ ਪੁਰਾਣੇ ਪੁਰਾਣੇ ਦਰਖਤ ਮੈਂ ਦੇਖੇ ਇੱਥੇ। ਫੁਆਰੇ ਦਾ ਔਰ ਇੰਡੀਆ ਗੇਟ ਦਾ ਵਿਊ ਆ ਜਿਹੜਾ ਬਹੁਤ ਬਹੁਤ ਸੋਹਣਾ ਲੱਗ ਰਿਹਾ। ਹਾਂਜੀ ਦੋਸਤੋ, ਆਹ ਦੇਖੋ ਇੰਡੀਆ ਜਿਹੜਾ ਕਿ ਦਿੱਲੀ ਦਾ ਸਾਰਾ ਇਹਦੇ ਪਰ ਦੱਸਿਆ ਹੋਇਆ, ਮੌਜੂਦਾ ਸੰਸਦ ਭਵਨ, ਨਵਾਂ ਸੰਸਦ ਭਵਨ, ਤੇ ਆ ਇੱਥੇ ਇੰਡੀਆ ਗੇਟ ਆ ਜਿੱਥੇ ਅਸੀਂ ਇਸ ਜਗ੍ਹਾ ਇੱਥੇ ਖੜ੍ਹੇ ਹਾਂ। ਆਹ ਨੈਸ਼ਨਲ ਸਟੇਡੀਅਮ। ਬਾਰਾਂ ਦਸੰਬਰ ਉੱਨੀ ਸੌ ਗਿਆਰਾਂ ਨੂੰ ਦਿੱਲੀ ਦਿੱਲੀ ਕੋ ਭਾਰਤ ਕੀ ਨਈ ਰਾਜਧਾਨੀ ਘੋਸ਼ਿਤ ਕੀਆ ਗਿਆ। ਹੁਣ ਬੱਚਿਓ ਇਹ ਵੀ ਇੱਕ ਤੁਹਾਡੇ ਲਈ ਸਵਾਲ ਆ, ਉੱਤਰ ਆ ਜਿਹੜਾ ਬਾਰਾਂ ਦਸੰਬਰ ਉੱਨੀ ਸੌ ਗਿਆਰਾਂ ਨੂੰ, ਠੀਕ ਆ, ਆਹ ਰਾਜਧਾਨੀ ਘੋਸ਼ਿਤ ਕੀਤਾ ਗਿਆ। ਦਿੱਲੀ ਟਾਊਨ ਪਲਾਨਿੰਗ ਕਮੇਟੀ, ਠੀਕ ਆ ਜੀ, ਇੱਕੀ ਫਸਟ ਮਾਰਚ ਉੱਨੀ ਸੌ ਬਾਰਾਂ। ਉਸ ਤੋਂ ਬਾਅਦ ਪੰਜ ਮਈ ਉੱਨੀ ਸੌ ਬਾਰਾਂ रायसीना हिल को सरकार की नई सीट के लिए साइट रूप में चुना गया। ਇਹ ਦੋਸਤੋ ਉਸ ਵੇਲੇ ਦੀਆਂ ਜਿਹੜੀਆਂ ਤਸਵੀਰਾਂ ਆ ਉੱਨੀ ਸੌ ਬਾਰਾਂ ਦੀਆਂ, ਠੀਕ ਹੈ ਨਾ। ਤੇ ਆਹ ਉੱਨੀ ਸੌ ਇਕੱਤੀ ਦੇ ਵਿੱਚ ਆ, ਤੇਰਾਂ ਫਰਵਰੀ ਉੱਨੀ ਸੌ ਇਕੱਤੀ ਉਦਘਾਟਨ ਕੀਤਾ ਗਿਆ, ਸੰਸਦ ਭਵਨ ਸੀਗਾ। ਤੇ ਆਹ ਉੱਨੀ ਸੌ ਸੰਤਾਲੀ ਅਗਸਤ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਜਿਹੜੇ ਦੇਸ਼ ਦੇ ਲੋਕ ਸੀ ਉਹ ਇੱਦਾਂ ਆ ਕੇ ਚੜ੍ਹ ਗਏ ਸੀ ਉੱਪਰ, ਹੈ ਨਾ, ਸਾਰੇ ਇਹਦੇ ਉੱਪਰ ਆਜ਼ਾਦੀ ਮਿਲਣ ਤੋਂ ਬਾਅਦ। ਆ ਦੇਖੋ ਕਿੱਦਾਂ ਭੀੜ ਲੱਗੀ ਹੋਈ ਹੈ। ਤੇ ਇਹ ਪੁਰਾਣੀਆਂ ਫੋਟੋਆਂ ਜਿਹੜੀਆਂ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੀਆਂ। ਆਹ ਛੱਬੀ ਜਨਵਰੀ ਉੱਨੀ ਸੌ ਇਕਵੰਜਾ ਨੂੰ ਆ ਦੇਖੋ, ਛੱਬੀ ਜਨਵਰੀ ਉੱਨੀ ਸੌ ਇਕਵੰਜਾ ਨੂੰ ਜਿਹੜੀ ਆਹ ਇੰਨਾ ਇੱਥੇ ਭੀੜ ਕਰਾਊਡ ਸੀਗਾ ਉਸ ਵੇਲੇ। ਇਹ ਹੈਗੀ ਆ ਉੱਨੀ ਸੌ ਗਿਆਰਾਂ ਦੀ ਤਸਵੀਰ ਆ ਦੋਸਤੋ। ਆ ਜਿਹੜੀ ਕੀ ਆ, दिल्ली दरबार में दिल्ली को भारत की नई राजधानी घोषित किया गया और एक नई राजधानी निर्माण आवश्यकता पैदा हुई। ਸੋ ਇਸ ਜਗ੍ਹਾ ਤੇ ਪਹਿਲਾਂ ਤੁਹਾਨੂੰ ਪਤਾ ਕਿ ਜਿਹੜੀ ਰਾਜਧਾਨੀ ਉਹ ਕਲਕੱਤਾ ਦੇ ਵਿੱਚ ਸੀਗੀ ਦੋਸਤੋ। ਤੇ ਆਹ ਟਾਊਨ ਹੋ ਗਿਆ, ਤੇ ਜਿਹੜਾ ਕਿ ਆਹ ਉਹੀ ਤਸਵੀਰ ਆ ਗਈ ਉੱਨੀ ਸੌ ਬਾਰਾਂ ਦੀ ਆ। ਸੋ ਇੱਦਾਂ ਦੀਆਂ ਜਿਹੜੀਆਂ ਤਸਵੀਰਾਂ ਆ, ਨਿਰਮਾਣ ਅਧੀਨ ਨਈ ਰਾਜਧਾਨੀ। ਸੋ ਇਹ ਦਿੱਲੀ ਦੀ ਜਿਹੜੀ ਰਾਜਧਾਨੀ ਕੰਸਟਰਕਸ਼ਨ ਇਹਦੀ ਸੀ, ਜਿਵੇਂ ਕਿ ਆਪਣਾ ਇਹਦੇ ਵਿੱਚ ਜਿਹੜਾ ਉਹ ਰਾਜ ਭਵਨ ਆ, ਉਹ ਚੀਜ਼ਾਂ ਵੀ ਜਿਹੜੀਆਂ ਸਾਰੀਆਂ ਕੰਸਟਰਕਸ਼ਨ ਦੇ ਅਧੀਨ ਸੀਗੀਆਂ। ਦੇਖੋ ਇੰਡੀਆ ਗੇਟ ਆ ਜਿਹੜਾ ਉੱਨੀ ਸੌ ਇਕੱਤੀ ਦੇ ਵਿੱਚ ਥਾਂ ਦੇਖੋ ਉੱਨੀ ਸੌ ਇਕੱਤੀ ਦੇ ਵਿੱਚ ਆ ਦੇਖੋ ਉੱਪਰ ਕਰੇਨਾਂ ਲੱਗੀਆਂ ਹੋਈਆਂ, ਬਣਦਾ ਸੀਗਾ ਜੋ ਜੋ ਵੀ ਉਸ ਵੇਲੇ। ਉੱਨੀ ਸੌ ਇਕੱਤੀ ਦੀ ਤਸਵੀਰ ਆ ਦੋਸਤੋ। ਤੇ ਉਸ ਵੇਲੇ ਜਿਹੜਾ ਕਹਿ ਸਕਦੇ ਆ ਉੱਨੀ ਸੌ ਇਕੱਤੀ ਦੇ ਵਿੱਚ ਸਾਡੇ ਆਪਣੇ ਕੋਲ ਗੱਡੇ ਸੀਗੇ, ਗੱਡੇ ਲੋਕਾਂ ਦੇ ਕੋਲ ਜਿਹੜੇ ਪਿੰਡਾਂ ਖੈਰ ਗੱਡੇ ਵੀ ਨਹੀਂ ਸੀਗੇ ਉਸ ਵੇਲੇ ਬਣ ਗਿਆ ਸੀਗਾ। ਤੇ ਉਸ ਉੱਨੀ ਸੌ ਇਕੱਤੀ ਦੇ ਵਿੱਚ ਕਿੰਨੇ ਕੁ ਬਜ਼ੁਰਗ ਜਿਹੜੇ ਆਏ ਹੋਣਗੇ ਦੇਖਣ ਜਾਂ ਕਿੱਦਾਂ, ਉਹ ਵੀ ਵੱਡੀ ਸੋਚਣ ਦੀ ਗੱਲ ਆ। ਸੋ ਦੋਸਤੋ ਇਹ ਵੀ ਗੱਲਾਂ ਦੇਖੋ ਉੱਨੀ ਸੌ ਤੇਰਾਂ ਦੇ ਵਿੱਚ ਆ ਬਿਲਡਿੰਗ ਆ ਜਿਹੜੀ ਇੱਥੇ ਉੱਨੀ ਸੌ ਤੇਰਾਂ ਦਾ ਜਿਹੜਾ ਮੈਪ ਨਕਸ਼ਾ ਆ ਇਹ ਉੱਨੀ ਸੌ ਤੇਰਾਂ ਤੋਂ ਬਣਾਇਆ ਹੋਇਆ ਤੇ ਉੱਨੀ ਸੌ ਤੇਰਾਂ ਦਾ ਆ। ਤੇ ਇੱਧਰ ਜਿਹੜਾ ਦੋਸਤੋ ਆਉਂਦੇ ਆ ਦੇਖੋ ਉੱਨੀ ਸੌ ਉੱਨੀ ਸੌ ਤੇਰਾਂ ਦੀ ਗੱਲਬਾਤ ਆ, ਠੀਕ ਆ। ਤੇ ਆਹ ਜਿਹੜੀ ਟੀਮ ਸੀਗੀ ਤੇ ਟਾਊਨ ਪਲਾਨਿੰਗ ਕਾ ਜਿਹੜਾ ਗਠਨ ਕੀਤਾ ਗਿਆ ਸੀ, ਮਤਲਬ ਇਹ ਪਲੈਨਿੰਗ ਕੀਤੀ ਗਈ ਸੀ ਇਹਨਾਂ ਨੂੰ। ਤੇ ਆਹ ਜਿਹੜੀ ਕੀ ਨਹੀਂ ਇਹ ਆਰਕੀਟੈਕਟ ਕਹਿ ਲਓ, ਵੀ ਇਹਦਾ ਡਿਜ਼ਾਈਨ ਕਹਿ ਲਓ, ਤੇ ਉਹ ਇਹ ਬੰਦੇ ਕਮੇਟੀ ਸੀਗੀ ਜਿਹੜੀ ਕਿ ਇਹਨੇ ਬਣਾਇਆ ਸੀਗਾ ਨਾ। ਤੇ ਤੁਸੀਂ ਇਸੇ ਤਰ੍ਹਾਂ ਇਹਨਾਂ ਨੂੰ ਆਪਣਾ ਜਿਹੜਾ ਕਿ ਸਰਚ ਦੇ ਵਿੱਚ ਲਿਆ ਸਕਦੇ ਆ। ਤੇ ਹੁਣ ਤੁਹਾਡੇ ਸਾਰਿਆਂ ਲਈ ਵੱਡੀ ਗੱਲ ਇਹ ਆ ਨਿਆਣਿਆਂ ਲਈ, ਉੱਨੀ ਸੌ ਗਿਆਰਾਂ ਦੇ ਵਿੱਚ ਨਿਊ ਡਿਜ਼ਾਈਨ ਦਿੱਲੀ ਦਰਬਾਰ, ਇਹ new administration centre of was to build. Okay, so ਜੇਕਰ ਤੁਹਾਨੂੰ ਆਹ ਜਿਹੜਾ ਤੁਸੀਂ ਹੁਣ ਇੰਡੀਆ ਗੇਟ ਆਉਣਾ ਹੈ ਕਿਸੇ ਨੇ ਮੰਨ ਲਓ, ਤੇ ਅੱਗੇ ਸੀਗਾ ਪਹਿਲਾਂ ਪਹਿਲਾਂ ਤੁਸੀਂ ਰੋਡ ਕ੍ਰਾਸ ਕਰਕੇ ਚਲੇ ਜਾਂਦੇ ਸੀਗੇ, ਤੇ ਹੁਣ ਕੀ ਆ, ਹੁਣ ਦੋਸਤੋ ਇਹਦਾ ਜਿਹੜਾ ਅੰਡਰਪਾਸ ਬਣਾਤਾ ਗੌਰਮੈਂਟ ਨੇ, ਉਹ ਤਾਂ ਵੈਸੇ ਵਧੀਆ ਕੀਤਾ ਕਿਉਂਕਿ ਰੋਡ ਦੇ ਉੱਪਰ ਰਸ਼ ਪੈ ਜਾਂਦਾ ਸੀਗਾ। ਤੇ ਆਹ ਕੈਮਰਾਮੈਨ ਜੀ ਘੁਮਾਓ, ਇਹ ਸਾਰਾ ਅੰਡਰਪਾਸ ਆ ਤੇ ਇਹ ਦੂਸਰੀ ਸਾਈਡ ਤੋਂ ਖੁੱਲਦਾ, ਤੇ ਇੱਧਰੋਂ ਖੁੱਲ੍ਹ ਕੇ ਤੁਸੀਂ ਸਾਰਾ ਥੱਲੇ ਤੋਂ ਅੰਡਰਪਾਸ ਹੋ ਕੇ ਤੁਸੀਂ ਆਪਣਾ ਸਿੱਧਾ ਜਿਹੜਾ ਕਿ ਇੰਡੀਆ ਗੇਟ ਦੇ ਉੱਪਰ ਜਾ ਕੇ ਨਿਕਲ ਸਕਦੇ ਆ। ਤੇ ਹੁਣ ਜੇ ਆਪਾਂ ਇੱਥੋਂ ਤੁਹਾਨੂੰ ਬਾਹਰੋਂ ਵੀ ਮੈਂ ਤੁਹਾਨੂੰ ਦਰਸ਼ਨ ਕਰਾਉਣਾ ਇਹਦੇ ਵੀ ਕਿੱਦਾਂ ਦਾ ਇਹ, ਤੇ ਤੁਸੀਂ ਇੱਥੋਂ ਆ ਕੇ ਜਿੱਦਾਂ ਆਪਣੀ ਗੱਡੀ ਪਾਰਕ ਕਰਦੇ ਆ, ਤੇ ਗੱਡੀ ਪਾਰਕ ਕਰਨ ਤੋਂ ਬਾਅਦ ਤੁਸੀਂ ਸਿੱਧਾ ਜਿਹੜਾ ਕੀ ਆ ਉਹ ਇੰਡੀਆ ਗੇਟ ਦੇ ਅੰਡਰਪਾਸ ਦੇ ਵਿੱਚ ਜਾ ਸਕਦੇ ਆ ਪੈਦਲ ਚੱਲ ਕੇ। ਦੋ ਤੋਂ ਚਾਰ ਮਿੰਟ ਦਾ ਰਸਤਾ ਆ ਜਿਹੜਾ ਕੀ ਆ, ਤੁਸੀਂ ਇੱਥੋਂ ਆਪਣਾ ਅੰਡਰਪਾਸ ਲੈ ਸਕਦੇ ਨਾ। ਤੇ ਇੱਥੇ ਕਾਰ ਪਾਰਕਿੰਗ ਲੱਗ ਜਾਂਦੀ ਹੈ ਤੁਹਾਡੀ ਉੱਧਰੋਂ ਮੇਨ, ਜਦੋਂ ਤੁਸੀਂ ਆਉਂਦੇ ਆ ਕਾਰ ਪਾਰਕ ਤੋਂ ਬਾਅਦ ਤੁਸੀਂ ਇੱਥੋਂ ਅੰਡਰਪਾਸ ਲੈ ਕੇ ਸਿੱਧਾ ਇੰਡੀਆ ਗੇਟ ਤੋਂ ਤੁਸੀਂ ਜਾ ਸਕਦੇ ਹੋ। ਸੋ ਧੰਨਵਾਦ ਦੋਸਤੋ, ਹੁਣ ਮਿਲਦੇ ਹਾਂ ਅੱਗੇ।